ਕਿ ਕਿਸ ਤਰ੍ਹਾਂ ਲੜਾਈ ਹੁੰਦੀ ਆ। ਬਾਕੀ ਰਹਿ ਗਈ ਗੱਲ, ਇਹ ਨਹੀਂ ਕਿ ਪੰਜਾਬ ਅਜੇ ਸਾਡੀ ਇੱਕ ਐਡਵਾਂਸ ਪਾਰਟੀ ਗਈ ਉੱਥੇ, ਪਿੱਛੇ ਬਹੁਤ ਪਾਰਟੀਆਂ ਬਿਲਕੁਲ ਤਿਆਰ ਆ। ਅਸੀਂ ਘਰ ਘਰ ਟਰੈਕਟਰ ਤਿਆਰ ਕੀਤੇ ਆ, ਉਹਨਾਂ ਵਿੱਚ ਆਟਾ ਪਿਹਾ ਕੇ, ਸਬਜ਼ੀਆਂ ਸਭ ਕੁਝ ਅਸੀਂ ਲੱਕੜ ਬਾਲਣ ਐਨ ਲੱਦ ਕੇ ਤਿਆਰ ਬਰ ਤਿਆਰ ਹਾਂ, ਸਰਕਾਰ ਨਾਲ ਟੱਕਰ ਲਵਾਂਗੇ। ਇਹ ਨਹੀਂ, ਪਰ ਇਹ ਆ ਵੀ ਜੇ ਲੜਾਈ ਕਰਨੀ ਤਾਂ ਫਿਰ ਸਿੱਧੇ ਹੋ ਕੇ ਲੜਾਈ ਕਰੋ।
ਕਾਫੀ ਲੰਮਾ ਸਮਾਂ ਕਾਫੀ ਲੰਮਾ ਸਮਾਂ ਬਾਰਡਰ ਲੜਾਈ ਚੱਲਦੀ ਰਹੀ ਹੈ।
ਅਸੀਂ
ਕਾਨੂੰਨ ਕਿਉਂ ਚੁੱਕਿਆ ਗਿਆ, ਧਰਨੇ 'ਚ ਕਿਉਂ ਚੁੱਕੇ ਗਏ? ਜੇ ਕਾਨੂੰਨ ਪਹਿਲਾਂ ਆਪਾਂ ਰੱਦ ਨਹੀਂ ਆ ਪ੍ਰੋਪਰ ਤਰੀਕੇ ਨਾਲ, ਨੋਟਿਸ ਮਿਲ ਨਹੀਂ ਮਿਲਿਆ ਆਪਾਂ ਨੂੰ, ਫਿਰ ਧਰਨੇ ਕਿਵੇਂ ਚੁੱਕੇ ਗਏ? ਹੁਣ ਦੁਬਾਰਾ ਜਾਣਾ ਪਿਆ ਬਾਰਡਰ।
ਉਹ ਬਚਨ ਕਰੇ ਖਿਸਕ ਜਾਏ ਸੋਈ ਨਰ ਕੱਚਾ। ਸਾਡੇ ਨਾਲ ਵਾਅਦੇ ਕਰਕੇ ਤੇ ਉਹਨਾਂ ਨੂੰ ਮਤਲਬ ਫੇਰ ਦੁਬਾਰਾ ਇਸੇ ਤਰ੍ਹਾਂ ਕਰਦੇ ਆ। ਇਹ ਕਿਹੜੀ ਇਨਸਾਨੀਅਤ ਆ? ਗੱਲ ਕਰਕੇ ਕਿ ਕਾਲੇ ਕਾਨੂੰਨ ਵਾਪਸ ਲੈ ਲੈ, ਮੈਂ ਸਾਡੀਆਂ ਸਾਰੀਆਂ ਮੰਗਾਂ ਮੰਨਦਾ। ਇਹ ਕੋਈ ਬੰਦਿਆਂ ਦਾ ਕੰਮ ਨਹੀਂ ਹੁੰਦਾ ਕਿ ਥੁੱਕ ਕੇ ਚੱਟ ਲੈਣਾ। ਇਹ ਬੇਕੂਫਾਂ ਦਾ ਕੰਮ ਹੈ, ਇਹ ਬੁਝਦਿਲਾਂ ਦਾ ਕੰਮ ਹੈ। ਜਦੋਂ ਸਾਨੂੰ ਕਹਿਤਾ ਕਾਲੇ ਕਾਨੂੰਨ ਵਾਪਸ ਲੈ ਲਏ ਗਏ ਆ, ਦੁਬਾਰਾ ਕਿਉਂ ਉਹਨਾਂ ਨੂੰ ਕਿਉਂ ਨਹੀਂ ਐਮਐਸਪੀ ਆ ਜਿਹੜੀ ਲਾ ਰਹੇ ਜਾਂ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕਰ ਰਹੇ? ਸਵਾਮੀਨਾਥਨ ਨੂੰ ਭਾਰਤ ਰਤਨ ਦਾ ਖਿਤਾਬ ਦੇ ਦਿੱਤਾ। ਆਹ ਰਤਨ ਖਿਤਾਬ ਹੁੰਦਾ? ਇਸ ਤਰ੍ਹਾਂ ਇਹ ਖਿਤਾਬ ਦਿੱਤੇ ਜਾਂਦੇ ਆ ਕਿ ਗੱਲ ਮੰਨਣੀ ਨਹੀਂ ਤੇ ਉਹਨੂੰ ਖਿਤਾਬ ਦੇ ਦਿੱਤਾ। ਇਹ ਇਹ ਸਾਰੀ ਝੂਠਿਆਂ ਦੀ ਸਰਕਾਰ, ਠੱਗਾਂ ਦੀ ਸਰਕਾਰ। ਇਹਨਾਂ ਨੇ ਇਹਨਾਂ ਦਾ ਬੰਦਾ ਜੋ ਮਰਜ਼ੀ ਲੈ ਕੇ ਬਾਹਰਲੇ ਦੇਸ਼ ਵਿੱਚ ਭੱਜ ਜਾਵੇ ਤੇ ਸਾਡੇ ਬੰਦੇ ਅਸੀਂ ਮਿਹਨਤ ਦਾ ਹੱਕ ਮੰਗਦੇ ਤੇ ਸਾਨੂੰ ਹੱਕ ਦੇਣ ਵਾਲਿਆਂ ਨੂੰ ਜੇਲ੍ਹ, ਤੇ ਇਹਨਾਂ ਨੂੰ ਬੜੀਆਂ ਬੜੀਆਂ ਗੱਦੀਆਂ ਤੇ ਬੜੇ ਬੜੇ ਕਾਰੋਬਾਰ ਇਹਨਾਂ ਦੇ। ਇਹ ਕਿੱਥੇ ਲਿਖਿਆ ਹੋਇਆ ਆ? ਸਾਡੀ ਕਮਾਈ ਸਦਕਾ ਇਹ ਅੱਜ ਰਾਜ ਗੱਦੀਆਂ ਤੇ ਬੈਠੇ ਆ। ਸਾਡੇ ਪੁੱਤਰ ਸਾਡੇ ਨਾਲ ਲੜਾ ਕੇ, ਸਾਡੇ ਭਰਾ ਸਾਡੇ ਨਾਲ ਲੜਾ ਕੇ, ਜਿਹੜੇ ਸਾਡੇ ਉੱਤੇ ਡਰੋਨ ਸੁੱਟ ਰਿਹਾ, ਸਾਡੇ ਉੱਤੇ ਬੰਬ ਸੁੱਟ ਰਿਹਾ, ਗੰਦੇ ਪਾਣੀ ਦੇ ਵਾਛੜੇ ਕਰ ਰਹੇ ਆ, ਇਹ ਸਾਡੇ ਭਰਾ। ਸਾਡੇ ਕੋਲ ਸਭ ਕੁਝ ਹੈਗਾ, ਅਸੀਂ ਵੀ ਵਾਛੜ ਕਰ ਸਕਦੇ ਆ। ਸਾਡੇ ਕੋਲ ਅਸੀਂ ਖੇਤਾਂ ਦੇ ਵਿੱਚ ਜਿਹੜੀ ਕੈਮੀਕਲ ਸਪਰੇਅ ਕਰਦੇ ਆ, ਅਸੀਂ ਉਹ ਵੀ ਪਾ ਕੇ ਇਹਨਾਂ ਦੇ ਉੱਤੇ ਅਸੀਂ ਵੀ ਕੈਮੀਕਲ ਕਰ ਨਹੀਂ ਸਕਦੇ? ਪਰ ਅਸੀਂ ਸਰਕਾਰ ਨਾਲ ਲੜਨਾ ਨਹੀਂ ਚਾਹੁੰਦੇ, ਉਹ ਸਾਡੇ ਭਰਾ ਵਾ। ਉਸ ਪ੍ਰਸ਼ਾਸਨ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਆ ਮੇਰਾ ਬਾਪੂ ਖਲੋਤਾ, ਮੇਰਾ ਭਰਾ ਖਲੋਤਾ, ਮੇਰੀ ਭੈਣ ਖਲੋਤੀ ਆ। ਉਹਨਾਂ ਨੇ ਪਖੰਡ ਬਣਾ ਲਿਆ ਦੇਸ਼ ਨੂੰ, ਉਹਨਾਂ ਨੇ ਸਮਝਿਆ ਕੁਛ ਨਹੀਂਗਾ।
ਲੋਕ ਗੱਲ ਕਰਾਂਗੇ, ਪਿੰਡ ਪਿੱਦੀ ਵਿੱਚ ਭਾਰੀ ਕਿਸਾਨਾਂ ਦਾ ਇਕੱਠ, ਵੱਡੀ ਚੇਤਾਵਨੀ ਕੇਂਦਰ ਸਰਕਾਰ ਦਿੱਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਕਾਨੂੰਨ ਲੈ ਕਾਲੇ ਕਾਨੂੰਨ ਜਿਹੜੇ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਕਿ ਗੱਲ ਕਰਾਂ ਕਿਸਾਨ ਸੰਘਰਸ਼ ਕਮੇਟੀ ਆਗੂ ਵੀ ਪਹੁੰਚੇ ਨੇ। ਲੋਕ ਸਭਾ ਚੋਣਾਂ ਵੀ ਸਿਰ ਤੇ ਆ ਗਈਆਂ ਨੇ, ਪਿੰਡ ਪੱਧਰ ਤੇ ਬੀਜੇਪੀ ਕਹਿੰਦੇ ਕਿ ਅਸੀਂ ਆਪਣਾ ਗਠਨ ਕਰ ਲਿਆ, ਲੋਕ ਦੋ ਜੁੜ ਰਹੇ ਨੇ, ਜਿਵੇਂ ਦੇ ਹਾਲਾਤ ਫੇਰ ਬਣ ਚੁੱਕੇ ਨੇ, ਲੱਗਦਾ ਤੁਹਾਨੂੰ ਲੋਕ ਸਭਾ ਚੋਣਾਂ ਤੇ ਭਾਰੀ ਹੋਊਗੀ ਨਾਲ ਜਿੱਤ ਕੇ?
ਵੇਖੋ, ਲੋਕ ਪਹਿਲਾਂ ਵਾਲੇ ਲੋਕ ਹੁਣ ਬਹੁਤ ਸਿਆਣੇ ਹੋ ਚੁੱਕੇ ਆ। ਇਹ ਮੋਦੀ ਜਿੰਨੇ ਮਰਜ਼ੀ ਲੁਭਾਵਣੇ ਸ- ਆਪਣੇ ਵਾਅਦੇ ਕਰੇ, ਲੋਕਾਂ ਨੂੰ ਕੋਈ ਇਹਦੇ ਤੇ ਵਿਸ਼ਵਾਸ ਨਹੀਂ ਹੈਗਾ। ਇਸ ਕਰਕੇ ਮੋਦੀ ਬਿਲਕੁਲ ਆਪਣੀ ਝਾਕ ਛੱਡ ਦੇਵੇ। ਪਹਿ ਸਭ ਤੋਂ ਪਹਿਲਾਂ ਤਾਂ ਉਹਦਾ ਕੰਮ ਹੈ, ਜੋ ਉਹਨੇ ਮੰਗਾਂ ਮੰਨੀਆਂ ਸੀ, ਉਹ ਮੰਗਾਂ ਨੂੰ ਲਾਗੂ ਕਰਨੀਆਂ ਚਾਹੀਦੀਆਂ ਸੀ। ਜੋ ਜਥੇਦਾਰ ਨੇ ਜਿਸ ਤਰ੍ਹਾਂ ਦੱਸਿਆ ਵੀ ਜਿਹੜਾ ਵਾਅਦਾ ਕਰਕੇ ਮੁੱਕਰ ਗਿਆ, ਉਹਦਾ ਇਲਾਜ ਕੀ ਆ? ਉਹਦਾ ਇਲਾਜ ਇਹੋ ਵੀ ਹੁਣ ਅਸੀਂ ਕਿਸਾਨ ਮਜ਼ਦੂਰ ਸਾਰੇ ਇਕੱਠੇ ਹੋ ਕੇ ਦੁਬਾਰਾ ਬ- ਜਿਹੜਾ ਮੂਵ ਕੀਤਾ, ਸਾਡੇ ਮੂਵ 'ਚ ਰੁਕਾਵਟ ਬਣਿਆ ਖੱਟਰ। ਲੇਕਿਨ ਖੱਟਰ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਕਿ ਖੱਟਰ ਖੱਟਰ ਜੀ, ਨਾ ਤੁਹਾਡਾ ਅੱਗੇ ਨਾ ਪਿੱਛੇ ਕੋਈ, ਕਮ ਸੇ ਕਮ ਆਪਣੀ ਅਗਲੀ ਜੂਨ ਸੁਧਾਰ ਲਓ, ਕਿਸਾਨਾਂ ਨੂੰ ਨਾ ਰੋਕੋ, ਕਿਸਾਨਾਂ ਨੂੰ ਜਾਣ ਦਿਓ। ਨਹੀਂ ਇਹ ਕਿਸਾਨ ਜਾਣੋਂ ਨਹੀਂ ਰੁਕਣਗੇ। ਜਿਹੜੀ ਸਾਡੀ ਜੋ ਵੀ ਜਥੇਬੰਦੀ ਆ, ਹਰ ਜਥੇਬੰਦੀ 'ਚ ਟ੍ਰੇਨਡ ਸੋਲਜਰ ਵੀ ਹੈਗੇ ਆ, ਟ੍ਰੇਨਡ ਅਫਸਰ ਵੀ ਹੈਗੇ ਸਾਡੇ। ਅਸੀਂ ਸਾਰਾ ਕੁਝ ਜਾਣਦੇ ਹਾਂ, ਸਾਨੂੰ ਪਤਾ ਕਿਤਨਾ ਰੋ- ਰੋਕਾਂ ਤੋੜਨੀਆਂ, ਕਿਤਨਾ ਅੱਗੇ ਪਹੁੰਚਣਾ। ਇਸ ਕਰਕੇ ਅਸੀਂ ਫੇਰ ਚੇਤਾਵਨੀ ਦਿੰਦੇ ਆ ਕਿ ਖੱਟਰ ਨੂੰ ਵੀ, ਖੱਟਰ ਸਾਹਿਬ ਪਾਸੇ ਹੋ ਜਾ, ਸਾਨੂੰ ਜਾਣ ਦੇ, ਕਿਉਂਕਿ
ਜਿਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਮਿਲਿਆ ਸੀ, ਹਰ ਇੱਕ ਵਰਗ ਦੇ ਲੋਕਾਂ ਨੂੰ ਸਹਿਯੋਗ ਮਿਲਿਆ, ਦੁਕਾਨਦਾਰ ਲੋਕ ਮਿਲਿਆ, ਸ਼ਹਿਰੀ ਲੋਕਾਂ ਦਾ ਸਹਿਯੋਗ ਮਿਲਿਆ ਸੀ ਇਸ ਕਲ ਕਾਲੇ ਕਾਨੂੰਨ ਲੱਗੇ। ਹੁਣ ਕਿਵੇਂ ਤੁਸੀਂ ਕਿਸਾਨ ਜਥੇਬੰਦੀ ਤੇ ਲਗਾਤਾਰ ਆਪਣੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਲੋਕਾਂ ਸਹਿਯੋਗ ਦੀ ਕਿਵੇਂ ਗੱਲ ਕਰੀਏ, ਕਿਵੇਂ ਮਿਲਦਾ?
ਜਿਹੜਾ ਪਹਿਲਾਂ ਸਹਿਯੋਗ ਮਿਲਿਆ ਵੀ ਉਹਦੇ ਉਹਦੇ ਬਹੁਤ ਵਧੀਆ ਸਹਿਯੋਗ ਸੀ, ਪਰ ਹੁਣ ਉਸ ਤੋਂ ਵੀ ਜ਼ਿਆਦਾ ਲੋਕ ਗੁੱਸੇ 'ਚ ਹੈ। ਗੁੱਸੇ 'ਚ ਇਸ ਕਰਕੇ ਜਦੋਂ ਕੋਈ ਵਾਅਦਾ ਕਰਕੇ ਮੁੱਕਰਦਾ ਫਿਰ ਗੁੱਸਾ ਬਹੁਤ ਜ਼ਿਆਦਾ ਆਉਂਦਾ। ਇਸ ਕਰਕੇ ਕਿਸਾਨ, ਮਜ਼ਦੂਰ, ਜਿੰਨਾ ਦੁਕਾਨਦਾਰ ਸਾਰੇ ਦੁਖੀ ਐ ਤੋਂ ਮੋਦੀ ਤੋਂ, ਤੇ ਸਾਰਾ ਜਿਹੜਾ ਸਹਿਯੋਗ ਉਸ ਤੋਂ ਸ- ਕਈ ਗੁਣਾ ਵੱਧ ਸਹਿਯੋਗ ਮਿਲੇਗਾ ਔਰ ਇਹ ਸਾਰੇ ਕਾਨੂੰਨ ਰੱਦ ਕਰਾ ਕੇ ਫੇਰ ਹੀ ਵਾਪਸ ਆ ਜਾ, ਭਾਵੇਂ ਸਾਡੀਆਂ ਹੋਰ ਵੀ ਕੋਈ- ਕੋਈ ਜਾਨਾਂ ਕਿਉਂ ਨਾ ਚਲੀਆਂ ਜਾਣ।
ਕੀ ਲੱਗਦਾ ਤੁਹਾਨੂੰ, ਲੋਕ ਹਾਲਾਤ ਰਿਪੋਰਟ ਤੇ ਬਣੇ ਪਏ ਨੇ ਅੱਜ, ਨੌਜਵਾਨਾਂ ਤੇ ਆਂਸੂ ਗੈਸ ਸੁੱਟੇ ਜਾ ਰਹੇ ਨੇ, ਡਰੋਨ ਸੁੱਟੇ ਜਾਂਦੇ ਨੇ, ਕਈਆਂ ਕਈ ਜ਼ਖਮੀ ਹੋ ਚੁੱਕੇ ਨੇ, ਸੱਟਾਂ ਲੱਗ ਰਹੀਆਂ ਨੇ ਕਈ, ਫਿਰ ਵੀ ਨੌਜਵਾਨਾਂ ਦੇ ਹੌਸਲੇ ਬੁਲੰਦ ਹੈ। ਤੇ ਅੱਜ ਫਿਰ ਪਿੰਡ ਪੱਧਰ ਤੇ ਤੁਸੀਂ ਲਗਾਤਾਰ ਮਗਰ ਤਿਆਰੀ ਕੀਤੀ ਜਾ ਰਹੀ ਹੈ ਕਿ ਹੌਸਲਿਆਂ ਨੂੰ ਨੌਜਵਾਨਾਂ ਨੂੰ ਕਿ ਮਗਰ ਤਿਆਰ ਬੈਠੇ, ਕੇਂਦਰ ਸਰਕਾਰ ਨੂੰ ਕੀ ਚੇਤਾਵਨੀ ਹੈ?
ਸਾਡੀ ਚੇਤਾਵਨੀ ਇਹੋ ਹੀ ਆ, ਤੁਸੀਂ ਵੇਖਣ ਡਏ ਇਕੱਠ, ਅੱਜ ਅਸੀਂ ਉਹਦੇ ਪੁਤਲੇ ਫੂਕਣ ਡਏ ਆ। ਇਹ ਚੇਤਾਵਨੀ ਆ ਵੀ ਪਿੱਛੇ ਵੀ ਬਹੁਤ ਜ਼ਿਆਦਾ ਇਕੱਠ ਆ। ਇਹ ਨਹੀਂ ਵੀ ਸਾਡੇ ਵੀਰ ਜਿਹੜੇ ਬਾਰਡਰ ਲੜਨ ਡਏ ਉਹੀ ਆ, ਮਗਰ ਵੀ ਬਹੁਤ ਆ, ਵੇਖਣ ਹੀ ਡਏ ਤੁਸੀਂ ਹੁਣ ਮਗਰ। ਤੇ ਇਹ ਸਰਕਾਰਾਂ ਤੱਕ ਇਹ ਪਹੁੰਚਣੀਆਂ ਹੀ ਆ ਖਬਰਾਂ, ਇਹ ਵੇਖ ਲੈਣਾ, ਮੋਦੀ ਆਪ ਵੇਖ ਲੇ ਵੀ ਪਿੱਛੇ ਯੋਧੇ ਕਿੰਨੇ ਆ ਲੜਨ ਵਾਲੇ, ਇਹ ਵੇਖ ਲਿਓ। ਉਹ ਸਾਡੀ ਇਹੋ ਚੇਤਾਵਨੀ ਆ ਵੀ ਬਹੁਤ ਪਿੱਛੇ ਜਿਹੜੇ ਯੋਧੇ ਲੜਨ ਵਾਲੇ ਵੀ ਬੈਠੇ ਆ ਮਗਰ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਪਿੱਛੇ ਜਿਹੜੇ ਆਏ ਇਹ ਮੁੱਕਣ ਵਾਲੇ ਨਹੀਂ ਬਹੁਤ ਜ਼ਿਆਦਾ। ਜਿਵੇਂ ਜਿਵੇਂ ਇਹ ਲੜੂਗਾ ਉਵੇਂ ਉਵੇਂ ਸਾਡੇ ਯੋਧੇ ਤਿੱਖੇ ਹੁੰਦੇ ਜਾਣਗੇ।
ਲਗਾਤਾਰ ਅਗਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਮੀਟਿੰਗ ਕੀਤੀ ਜਾਵੇ ਤਾਂ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਹੋ ਸਕਦਾ ਕਿਤੇ ਨਾ ਕਿਤੇ ਗੱਲ ਮਸਲਾ ਇਹ ਜਿਹੜੀ ਇਹ ਗੱਲ ਮੁਕਾਈ ਜਾਂਦੀ। ਲੇਕਿਨ ਗੱਲ ਕਰਾਂਗੇ, ਲਗਾਤਾਰ ਵੱਧਦਾ ਜਾ ਰਿਹਾ ਕੰਮ। ਹੁਣ ਬੀਬੀਆਂ ਵੀ ਕਿਸਾਨ ਆਗੂ ਪਿੰਡ ਦੀਆਂ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬੀਬੀ ਜੀ, ਪਹਿਲਾਂ ਵੀ ਕਿਸਾਨੀ ਅੰਦੋਲਨ ਚੱਲਿਆ ਕਿ ਕੇਂਦਰ ਸਰਕਾਰ ਨੇ ਕਿਹਾ ਕਿ ਕਾਨੂੰਨ ਰੱਦ ਕਰਤੇ ਆ ਤੇ ਕਿਸਾਨ ਖੁਸ਼ੀ ਖੁਸ਼ੀ ਵਾਪਸ ਆ ਗਏ, ਲੇਕਿਨ ਫਿਰ ਕਿਸਾਨਾਂ ਦੇ ਅੱਜ ਫਿਰ ਪਹਿਲੇ ਵਾਲਾ ਮਾਹੌਲ ਬਾਰਡਰ ਤੇ ਬਣ ਗਿਆ, ਜਿਹਨੇ ਕੀ ਵੇਖਦੇ ਹੋ?
ਇਹਨੂੰ ਅਸੀਂ ਇਹ ਵੇਖਦੇ ਹਾਂ ਜੀ, ਜੋ ਵੀ ਇਹ ਮੋਦੀ ਸਰਕਾਰ ਆ, ਇਹ ਭੌਂ ਭੌਂ ਕੇ ਸਾਡੇ ਤੇ ਅਟੈਕ ਕਰਦਾ ਵਾ, ਕਿਉਂਕਿ ਹੁਣ ਅ- ਅ- ਅਸੀਂ ਅੱਗੇ ਹ- ਹਟਣ ਵਾਲੇ, ਅਸੀਂ ਪਿੱਛੇ ਹੁਣ ਹਟਣ ਵਾਲੇ ਨਹੀਂ, ਕਿਉਂਕਿ ਅੱਗੇ ਸਾਨੂੰ ਉਠਾ ਲਿਆ ਸੀ, ਅੱਗੇ ਜਿਹਨੇ ਤਿੰਨ ਕਾਨੂੰਨ ਜਿਹੜੇ ਸੀ ਸਾਨੂੰ ਉਹ ਲਿਖਤੀ ਨਹੀਂ ਦਿੱਤੇ, ਸਾਨੂੰ ਜ਼ਬਾਨੀ ਕਲਾਮੀ ਸਾਡੇ ਨਾਲ ਗੱਲ ਹੋਈ ਸੀ। ਤੇ ਹੁਣ ਅਸੀਂ ਵੀ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਵੀ ਡਟ ਕੇ ਲੜਾਈ ਕਰਾਂਗੇ, ਕਿਉਂਕਿ ਹੁਣ ਆਉਣ ਜਿੰਨੇ ਵੀ ਅ, ਜ- ਅ, ਕਾਨੂੰਨ ਰੱਦ ਕਰਾਵਾਂਗੇ, ਸਾਰੇ ਲਿਖਤੀ ਰੂਪ ਚ ਲਵਾਂਗੇ ਤੇ ਇਹ ਨਹੀਂ ਵੀ ਅਸੀਂ ਪਿੱਛੇ ਹਟ ਕੇ ਬਹਿ ਜਾਂਗੇ, ਕਿਉਂਕਿ ਅਸੀਂ ਤਿਆਰ ਬਤਿਆਰ ਬੈਠੇ ਹਾਂ ਵੀ ਕਿਹੜੇ ਵੇਲੇ ਕਾਲ ਆਵੇ। ਤੇ ਮੋਦੀ ਸਰਕਾਰ ਇਹ ਨਾ ਸਮਝੇ ਵੀ ਜਿਹੜੀ ਵਾਗਡੋਰ ਜੱਟਾਂ ਦੀ ਇਹ ਮੇਰੇ ਹੱਥ 'ਚ ਆ। ਹੁਣ ਵਾਗਡੋਰ ਜਿਹੜੀ ਆ ਵੋਟਾਂ ਸਿਰ ਤੇ ਆਈਆਂ, ਇਹ ਵਾਗਡੋਰ ਸਾਡੇ ਹੱਥਾਂ 'ਚ ਆ। ਆਉਣ ਵਾਲੇ ਦਿਨਾਂ 'ਚ ਫਿਰ ਵੋਟਾਂ 'ਚ ਫਿਰ ਇਹਨਾਂ ਨੂੰ ਦੱਸਾਂਗੇ ਵੀ ਕਿੱਦਾਂ ਪਿੰਡਾਂ 'ਚ ਆਈਦਾ ਤੇ ਕਿੱਦਾਂ ਪਿੰਡਾਂ 'ਚ ਵੜਨ ਦੇਵਾਂਗੇ। ਇਹ ਇਹ ਅਸੀਂ ਹੁਣ ਪਿੰਡਾਂ 'ਚ ਜਿਹੜਾ ਇਹਨਾਂ ਦਾ ਬਿਲਕੁਲ ਇਨਕਾਰ ਕਰਾਂਗੇ। ਪਿੰਡਾਂ 'ਚ ਸੜਕਾਂ ਤੇ ਅਸੀਂ ਏਦਾਂ ਹੀ ਮੁਜ਼ਾਹਰੇ, ਰੋਸ ਮੁਜ਼ਾਹਰੇ ਕਰਾਂਗੇ। ਕਦੀ ਵੀ ਇਹਨਾਂ ਨੂੰ ਬੀਜੇਪੀ ਨੂੰ ਅਸੀਂ ਆਪਦੇ ਪਿੰਡਾਂ 'ਚ ਉਤਰਨ ਨਹੀਂ ਦੇਵਾਂਗੇ।
ਪਿੰਡ ਦੀਆਂ ਮਹਿਲਾਵਾਂ, ਕਿਸਾਨ ਆਗੂ ਬੀਬੀਆਂ ਵੀ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਲਈ ਤਿਆਰ ਬਰ ਤਿਆਰ ਨੇ। ਲੇਕਿਨ ਉਹਨਾਂ ਨੇ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਗਰ ਲੋਕ ਸਭਾ ਚੋਣਾਂ ਸਿਰ ਤੇ ਵੋਟਾਂ ਆ ਚੁੱਕੀਆਂ ਨੇ, ਅਗਰ ਉਹਨਾਂ ਨੇ ਵੀ ਕਿਹਾ ਕਿ ਵੋਟਾਂ ਦਿਨਾਂ ਵਿੱਚ ਇਹਨਾਂ ਦੇ ਪਿੰਡਾਂ ਪੱਧਰ ਵਿੱਚ ਵਿਰੋਧ ਕੀਤਾ ਜਾਵੇਗਾ ਤੇ ਇਹਨਾਂ ਦੇ ਪਾਰਟੀ ਦਾ ਬਾਈਕਾਟ ਕੀਤਾ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੀ ਕੇਂਦਰ ਸਰਕਾਰ ਕਿਸਾਨਾਂ ਨਾਲ ਬਹਿ ਕੇ ਇਸ ਜਿਹੜੇ ਕਾਨੂੰਨ ਨੂੰ ਲੈ ਕੇ ਮਸਲੇ ਨੂੰ ਹੱਲ ਕਰਦੀ ਜਾਂ ਫਿਰ ਇਹ ਸੰਘਰਸ਼ ਲੰਮਾ ਇਸੇ ਤਰ੍ਹਾਂ ਜਾਰੀ ਰਹੇਗਾ। ਤਰਨ ਤਾਰਨ ਕੈਮਰਾਮੈਨ ਅਮਿਤ ਨਾਲ ਪਵਨ ਕੁਮਾਰ, unmute tv.